ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਅੱਸੂ ਦੇ ਮਹੀਨੇ ਦੇ ਵਿੱਚ ਚੁੱਪਚਾਪ 2 ਲੌਂਗ ਦੇ ਉਪਾਅ ਕਰ ਲੈਂਦੇ ਹੋ, ਲੌਂਗ ਨੂੰ ਇਸ ਜਗ੍ਹਾ ਤੇ ਰੱਖ ਦਿਓਗੇ ਤਾਂ ਕਰੋੜਾਂ ਦੇ ਅਰਬਾਂ ਦੇ ਮਾਲਕ ਬਣ ਜਾਓਗੇ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਸਾਧ ਸੰਗਤ ਜੀ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜੇਕਰ ਤੁਸੀਂ ਅੱਸੂ ਦੇ ਮਹੀਨੇ ਦੇ ਵਿੱਚ ਚੁੱਪਚਾਪ 2 ਲੌਂਗਾਂ ਦਾ ਇਹ ਇੱਕ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ, ਦੁੱਖ, ਦਲਿੱਦਰ, ਪੈਸੇ ਦੀ ਕਮੀ, ਗਰੀਬੀ, ਅਜਿਹੀਆਂ ਸਾਰੀਆਂ ਹੀ ਮੁਸ਼ਕਲਾਂ ਖਤਮ ਹੋ ਜਾਣਗੀਆਂ। ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਜਿਹੜੀਆਂ ਵੀ ਹਨ ਉਹ ਦੂਰ ਹੋ ਜਾਣਗੀਆਂ। ਸਾਧ ਸੰਗਤ ਜੀ, ਤੁਸੀਂ 2-4 ਮਿੰਟ ਦਾ ਸਮਾਂ ਕੱਢ ਕੇ ਸ਼ਨੀਵਾਰ ਦੇ ਦਿਨ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਸੀਂ ਬਹੁਤ ਹੀ ਧੰਨਵਾਨ ਹੋ ਜਾਓਗੇ। ਤੁਹਾਡੇ ਲਈ ਬੜਾ ਹੀ ਜ਼ਿਆਦਾ ਫਾਇਦੇਮੰਦ ਤੇ ਕਾਰਗਰ ਸਾਬਤ ਹੋਵੇਗਾ ਇਹ ਉਪਾਅ। ਸਾਧ ਸੰਗਤ ਜੀ, ਇਸ ਉਪਾਅ ਨੂੰ ਕਦੋਂ ਤੇ ਕਿਵੇਂ ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਸੰਗਤ ਜੀ, ਇਸ ਲਈ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਇਸ ਉਪਾਅ ਨੂੰ ਕਿਵੇਂ ਕਰਨਾ ਹੈ ਤੇ ਕਦੋਂ ਕਰਨਾ ਹੈ, ਤੁਹਾਨੂੰ ਇਸ ਦਾ ਕੀ ਲਾਭ ਹੋਵੇਗਾ, ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ। ਸਾਰੀ ਵਿਧੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਹਾਡੇ ਕਾਰੋਬਾਰ ਦੇ ਵਿੱਚ ਜੋ ਮੁਸ਼ਕਲਾਂ ਪਰੇਸ਼ਾਨੀਆਂ ਆ ਰਹੀਆਂ ਹਨ ਉਹ ਸਾਰੀਆਂ ਦੂਰ ਹੋ ਜਾਣਗੀਆਂ। ਤੁਹਾਨੂੰ ਤਰੱਕੀ ਮਿਲ ਜਾਵੇਗੀ, ਕਾਰੋਬਾਰ ਦੇ ਵਿੱਚ ਵਾਧਾ ਹੋ ਜਾਵੇਗਾ। ਕਿਉਂਕਿ ਸੰਗਤ ਜੀ, ਕਿਸੇ ਵੀ ਮਨੁੱਖ ਦੀ ਬੰਦ ਕਿਸਮਤ ਨੂੰ ਉਪਾਅ ਖੋਲ੍ਹ ਸਕਦਾ ਹੈ ਜੇਕਰ ਇਸ ਉਪਾਅ ਨੂੰ ਸਹੀ ਤਰੀਕੇ ਦੇ ਨਾਲ ਸਹੀ ਸਮੇਂ ਦੇ ਉੱਤੇ ਸਹੀ ਦਿਨ ਤੁਸੀਂ ਕਰ ਲੈਂਦੇ ਹੋ। ਉਹ ਕਦੇ ਵੀ ਇੱਦਾਂ ਨਹੀਂ ਹੋਵੇਗਾ ਕਿ ਤੁਹਾਨੂੰ ਇਸ ਦਾ ਲਾਭ ਨਾ ਮਿਲੇ। ਸੰਗਤ ਜੀ, ਤੁਸੀਂ ਲੌਂਗ ਦੇ ਨਾਲ ਚਾਰ ਉਪਾਅ ਇਕੱਠੇ ਵੀ ਕਰ ਸਕਦੇ ਹੋ। ਇੱਕ ਤਾਂ ਜੇਕਰ ਤੁਹਾਡੇ ਘਰ ਵਿੱਚ ਪੈਸੇ ਦੀ ਕਮੀ ਹੈ, ਤੁਹਾਡੇ ਘਰ ਵਿੱਚ ਬਿਮਾਰੀਆਂ ਹਨ, ਤੇ ਦੂਜਾ ਜੇਕਰ ਅਗਰ ਤੁਹਾਡੇ ਘਰ ਵਿੱਚ ਨਜ਼ਰ ਲੱਗੀ ਹੋਈ ਹੈ ਜਾਂ ਫਿਰ ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟ ਹੁੰਦੀ ਹੈ, ਤਾਂ ਇਹ ਚਾਰ ਚੀਜ਼ਾਂ ਦੇ ਲਈ ਤੁਸੀਂ ਲੌਂਗ ਦਾ ਉਪਾਅ ਕਰ ਸਕਦੇ ਹੋ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੇਕਰ ਤੁਹਾਨੂੰ ਇਹ ਦੱਸ ਦਈਏ ਕਿ ਤੁਹਾਡੇ ਘਰ ਵਿੱਚ ਜੇਕਰ ਨਜ਼ਰ ਲੱਗੀ ਹੋਈ ਹੈ, ਸਾਡੇ ਕਹਿਣ ਤੋਂ ਭਾਵ ਕਿ ਤੁਹਾਡੇ ਘਰ ਵਿੱਚ ਕਿਸੇ ਨੇ ਕੀਤਾ ਕਰਵਾਇਆ ਹੈ, ਤੁਹਾਨੂੰ ਜਾਪਦਾ ਹੈ, ਜਾਂ ਫਿਰ ਜਦੋਂ ਆਪਾਂ ਆਪਣੇ ਘਰ ਦੇ ਵਿੱਚ ਡਰ ਲੱਗਣਾ ਸਾਨੂੰ ਸ਼ੁਰੂ ਹੋ ਜਾਂਦਾ ਹੈ। ਸੰਗਤ ਜੀ, ਕੋਈ ਮਨੁੱਖ ਆਪਣੇ ਘਰ ਦੇ ਵਿੱਚ ਆਪਣੇ ਅਚਾਨਕ ਹੀ ਡਰਨ ਲੱਗ ਜਾਂਦਾ ਹੈ, ਘਬਰਾਹਟ ਉਸਨੂੰ ਹੁੰਦੀ ਹੈ, ਉਸਦਾ ਦਿਲ ਘਬਰਾਉਂਦਾ ਹੈ, ਕਿ ਮੈਂ ਘਰ ਤੋਂ ਕਿਤੇ ਬਾਹਰ ਚਲਾ ਜਾਵਾਂ। ਜਦੋਂ ਉਹ ਘਰ ਤੋਂ ਬਾਹਰ ਜਾਂਦਾ ਹੈ ਤਾਂ ਉਸ ਨੂੰ ਸਭ ਕੁਝ ਵਧੀਆ ਲੱਗਦਾ ਹੈ। ਸੰਗਤ ਜੀ, ਸਾਨੂੰ ਪਤਾ ਲੱਗਦਾ ਹੈ ਕਿ ਤੁਹਾਡੇ ਘਰ ਦੇ ਉੱਪਰ ਕਿਸੇ ਨੇ ਕੁਝ ਕੀਤਾ ਕਰਵਾਇਆ ਹੈ ਜਾਂ ਫਿਰ ਤੁਹਾਡੇ ਘਰ ਨੂੰ ਨਜ਼ਰ ਲੱਗੀ ਹੈ, ਕਿਉਂਕਿ ਸਾਧ ਸੰਗਤ ਜੀ, ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਆਪਣੇ ਰਿਸ਼ਤੇਦਾਰ ਸਾਕ ਸੰਬੰਧੀ ਹੁੰਦੇ ਹਨ, ਉਹ ਆਪਾਂ ਨੂੰ ਆਪਣੀ ਮਿਹਨਤ ਦੇ ਜੋ ਆਪਾਂ ਕਮਾਈ ਕਰਦੇ ਹਾਂ ਉਹ ਵੇਖ ਕੇ ਨਹੀਂ ਜਰਦੇ। ਘਰ ਦੇ ਵਿੱਚ ਅੱਗੇ ਵਧਦੇ ਹੋਏ ਫਿਊਚਰ ਨੂੰ ਉਹ ਨਹੀਂ ਜਰਦੇ, ਤਰੱਕੀ ਹੁੰਦੀ ਨੂੰ ਦੇਖ ਕੇ ਉਹ ਨਹੀਂ ਜਰਦੇ, ਉਹਨਾਂ ਨੂੰ ਸਭ ਵੇਖ ਕੇ ਸਾੜ ਚੜ੍ਹਦਾ ਹੈ, ਜਿਸ ਕਰਕੇ ਸਾਡੇ ਘਰ ਨੂੰ ਨਜ਼ਰ ਲੱਗ ਜਾਂਦੀ ਹੈ। ਇਸ ਨੂੰ ਦੂਰ ਕਰਨ ਲਈ ਸਾਧ ਸੰਗਤ ਜੀ, ਤੁਸੀਂ ਸ਼ਨੀਵਾਰ ਦੀ ਰਾਤ 2 ਲੌਂਗ ਲੈਣੇ ਹਨ, ਇੱਕ ਮਿੱਟੀ ਦਾ ਭਾਂਡਾ ਲੈ ਲੈਣਾ ਹੈ। ਇਹ ਮਿੱਟੀ ਦਾ ਭਾਂਡਾ ਸੰਗਤ ਜੀ ਜੇਕਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਪਿੱਤਲ ਦਾ ਭਾਂਡਾ ਲੈ ਸਕਦੇ ਹੋ, ਪਰ ਲੋਹੇ ਦਾ ਭਾਂਡਾ ਬਿਲਕੁਲ ਨਹੀਂ ਲੈਣਾ। ਇਹ ਭਾਂਡਾ ਲੈ ਕੇ ਇਸ ਵਿੱਚ ਤੁਸੀਂ 9 ਲੌਂਗ ਪਾ ਲੈਣੇ ਹਨ, 5 ਕਪੂਰ ਪਾ ਲਓ ਤੇ ਛੋਟੀਆਂ ਇਲਾਚੀਆਂ ਪਾ ਦੇਣੀਆਂ ਹਨ। ਫਿਰ ਇਹਨਾਂ ਨੂੰ ਜਲਾ ਦੇਣਾ ਹੈ ਤੇ ਜਲਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਧੂੰਆਂ ਨਿਕਲੇਗਾ ਉਸ ਨੂੰ ਆਪਣੇ ਪੂਰੇ ਘਰ ਵਿੱਚ ਧੂਣੀ ਦੇਣੀ ਹੈ, ਉਸ ਨੂੰ ਆਪਣੇ ਪੂਰੇ ਘਰ ਵਿੱਚ ਘੁਮਾ ਦੇਣਾ ਹੈ ਤਾਂ ਜੋ ਥੋੜ੍ਹਾ ਜਿਹਾ ਧੂੰਆਂ ਹੈ ਉਹ ਘਰ ਦੇ ਹਰ ਇੱਕ ਕੋਨੇ ਦੇ ਵਿੱਚ ਚੱਲਿਆ ਜਾਵੇ। ਇਸ ਤੋਂ ਬਾਅਦ ਸੰਗਤ ਜੀ, ਜਦੋਂ ਇਹ ਠੰਡਾ ਹੋ ਜਾਵੇਗਾ, ਧੂਣੀ ਦੇਣ ਤੋਂ ਬਾਅਦ ਇਸ ਵਿੱਚ ਜਿਹੜੀ ਤੁਹਾਨੂੰ ਰਾਖ ਮਿਲੇਗੀ ਉਸ ਨੂੰ ਤੁਸੀਂ ਇੱਕ ਡੱਬੇ ਵਿੱਚ ਪਾ ਲਿਓ। ਰਾਖ ਤੁਸੀਂ ਡੱਬੇ ਵਿੱਚ ਸਟੋਰ ਕਰਕੇ ਰੱਖ ਲੈਣੀ ਹੈ ਤੇ ਹਰ ਰੋਜ਼ ਰਾਤ ਦੇ ਸਮੇਂ ਤੁਸੀਂ ਇੱਕ ਬਰਤਨ ਵਿੱਚ ਪਾਣੀ ਪਾ ਕੇ ਉਸ ਦੇ ਵਿੱਚ ਰਾਖ ਨੂੰ ਪਾ ਕੇ ਆਪਣੇ ਘਰ ਦੇ ਵਿੱਚ ਛੱਟਾ ਦੇ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸੰਗਤ ਜੀ, ਤੁਹਾਡੇ ਘਰ ਵਿੱਚ ਜਿੰਨੀ ਵੀ ਨਕਾਰਾਤਮਕ ਸ਼ਕਤੀ ਹੋਵੇਗੀ ਉਹ ਦੂਰ ਹੋਵੇਗੀ, ਭਾਵੇਂ ਕਿੰਨੀ ਹੀ ਕਿਉਂ ਨਾ ਹੋਵੇ। ਇਸ ਦੇ ਨਾਲ ਤੁਹਾਡੇ ਘਰ ਦੇ ਉੱਪਰ ਕੀਤੇ ਕਰਵਾਏ ਦਾ ਸਾਰਾ ਹੀ ਅਸਰ ਖਤਮ ਹੋ ਜਾਵੇਗਾ, ਨਜ਼ਰ ਦੋਸ਼ ਦੂਰ ਹੋ ਜਾਵੇਗਾ। ਸੰਗਤ ਜੀ, ਕੁਝ ਹੀ ਦਿਨਾਂ ਵਿੱਚ ਤੁਹਾਡੇ ਘਰ ਦਾ ਮਾਹੌਲ ਠੀਕ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਸਾਥ ਸੰਗਤ ਜੀ, ਦੂਸਰਾ ਉਪਾਅ, ਜਦੋਂ ਵੀ ਤੁਹਾਡੇ ਘਰ ਵਿੱਚ ਕੋਈ ਫੈਮਿਲੀ ਮੈਂਬਰ ਕਾਫੀ ਲੰਮੇ ਸਮੇਂ ਤੋਂ ਬਾਹਰ ਚੱਲ ਰਿਹਾ ਹੈ, ਉਸ ਨੂੰ ਕਿਧਰੋਂ ਵੀ ਕੋਈ ਫਰਕ ਨਹੀਂ ਪੈ ਰਿਹਾ, ਮੈਡੀਸਨ ਵੀ ਅਸਰ ਨਹੀਂ ਕਰਦੀ, ਤਾਂ ਸੰਗਤ ਜੀ ਮੈਡੀਸਨ ਤਾਂ ਲੈਣੀ ਹੀ ਹੈ, ਪਰ ਉਸ ਦੇ ਨਾਲ ਤੁਸੀਂ 5 ਸ਼ਨੀਵਾਰ ਨੂੰ ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਭਾਵੇਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਜਾਂ ਮੰਦਰ ਜਾਂਦੇ ਹੋ ਜਾਂ ਫਿਰ ਕਿਸੇ ਵੀ ਗੁਰੂ ਪੀਰ ਨੂੰ ਮੰਨਦੇ ਹੋ, ਤਾਂ ਸੰਗਤ ਜੀ ਤੁਸੀਂ 5 ਸ਼ਨੀਵਾਰ ਨੂੰ ਉੱਥੇ ਜਾ ਕੇ, ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ 5 ਸ਼ਨੀਵਾਰ ਨੂੰ ਤੁਸੀਂ 2 ਲੌਂਗ ਲੈ ਕੇ ਜਾਣੇ ਹਨ। ਉੱਥੇ ਬੈਠ ਕੇ ਤੁਸੀਂ 101 ਵਾਰ, ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਗਏ ਹੋ ਉੱਥੇ ਗੁਰਬਾਣੀ ਮੂਲ ਮੰਤਰ ਪਾਠ ਕਰ ਲਿਆ, ਜਿਵੇਂ ਤੁਸੀਂ ਗੁਰੂ ਪੀਰ ਨੂੰ ਮੰਨਦੇ ਹੋ, ਤੁਸੀਂ ਮੰਦਰ ਜਾਂਦੇ ਹੋ, ਉੱਥੇ ਬੈਠ ਕੇ 108 ਵਾਰ ਪੂਜਾ ਕਰ ਸਕਦੇ ਹੋ। ਇਸ ਤਰ੍ਹਾਂ ਕੀ ਕਰਨਾ ਹੈ ਕਿ ਧਿਆਨ ਰੱਖਣਾ, ਜਦੋਂ ਵੀ ਤੁਸੀਂ ਸ਼ਨੀਵਾਰ ਨੂੰ ਗੁਰਦੁਆਰਾ ਸਾਹਿਬ ਜਾਂਦੇ ਹੋ ਉਸ ਸਮੇਂ ਕਿਸੇ ਵੀ ਮੀਟ ਜਾਂ ਸ਼ਰਾਬ ਚੀਜ਼ ਦਾ ਸੇਵਨ ਨਹੀਂ ਕਰਨਾ। ਤੀਸਰਾ ਉਪਾਅ ਹੈ, ਜਿਵੇਂ ਕਈ ਭੈਣ ਭਰਾ ਕਹਿ ਦਿੰਦੇ ਹਨ ਕਿ ਸਾਡਾ ਕੰਮ ਨਹੀਂ ਚੱਲਦਾ, ਸਾਡੀ ਸ਼ੋਪ ਨਹੀਂ ਚੱਲਦੀ, ਸਾਡਾ ਕਾਰੋਬਾਰ ਰੁਕ ਗਿਆ ਹੈ, ਕਾਰੋਬਾਰ ਵਿੱਚ ਘਾਟਾ ਪੈ ਗਿਆ ਹੈ, ਤਾਂ ਇਹ ਉਪਾਅ ਤੁਸੀਂ ਬੁੱਧਵਾਰ ਨੂੰ ਕਰ ਸਕਦੇ ਹੋ। ਜੋ ਪਹਿਲਾਂ ਉਪਾਅ ਦੱਸੇ ਹਨ ਉਹ ਸ਼ਨੀਵਾਰ ਨੂੰ। ਇਹ ਜਿਹੜਾ ਉਪਾਅ ਹੈ, ਤੁਸੀਂ ਬੁੱਧਵਾਰ ਨੂੰ ਸੰਗਤ ਜੀ ਇੱਕ ਲਾਲ ਰੰਗ ਦਾ ਕੱਪੜਾ ਲੈਣਾ ਹੈ, ਉਸ ਦੇ ਵਿੱਚ 21 ਲੌਂਗ ਪਾ ਦੇਣੇ ਹਨ ਤੇ 11 ਕਪੂਰ ਦੀਆਂ ਟਿੱਕੀਆਂ ਪਾ ਦੇਣੀਆਂ ਹਨ। ਇਸ ਨੂੰ ਪਾ ਕੇ ਕੱਪੜੇ ਦੇ ਵਿੱਚ ਤੁਸੀਂ ਕਿਸੇ ਵੀ ਗੁਰੂ ਪੀਰ ਨੂੰ ਜਿਸ ਨੂੰ ਮੰਨਦੇ ਹੋ ਉਸ ਸਥਾਨ ਤੇ ਜਾਣਾ ਹੈ। ਉੱਥੇ ਜਾ ਕੇ ਇਸ ਨੂੰ ਪਾ ਕੇ ਕੱਪੜੇ ਦੇ ਵਿੱਚ ਤੁਸੀਂ ਕਿਸੇ ਵੀ ਗੁਰੂ ਪੀਰ ਨੂੰ ਜਿਸ ਨੂੰ ਵੀ ਮੰਨਦੇ ਹੋ ਉਸ ਸਥਾਨ ਤੇ ਜਾਣਾ ਹੈ। ਉੱਥੇ ਜਾ ਕੇ ਇਹ ਜੋ ਕੱਪੜਾ ਹੈ ਇਸ ਨੂੰ ਸੱਜੇ ਪੈਰ ਦੇ ਨਾਲ ਟੱਚ ਕਰਕੇ ਉਸ ਤੋਂ ਬਾਅਦ ਉੱਥੇ ਬੈਠ ਕੇ ਪੂਜਾ ਪਾਠ ਕਰੋ ਤੇ ਇਸ ਕੱਪੜੇ ਨੂੰ ਜੋ ਵੀ ਕਾਰੋਬਾਰ ਹੈ ਜੋ ਨਹੀਂ ਚੱਲ ਰਿਹਾ, ਜਿਵੇਂ ਤੁਹਾਡੀ ਸ਼ਾਪ ਹੈ, ਤੁਹਾਡੀ ਕੋਈ ਫੈਕਟਰੀ ਹੈ, ਉੱਥੇ ਤੁਸੀਂ ਜਾਣਾ ਹੈ। ਉੱਥੇ ਜਾਣ ਤੋਂ ਬਾਅਦ ਸੰਗਤ ਜੀ ਤੁਸੀਂ 2 ਲੌਂਗ ਤੇ 11 ਤੁਸੀਂ ਕਪੂਰ ਲਏ ਸਨ, ਇਹਨਾਂ ਨੂੰ ਜਲਾ ਦੇਣਾ ਹੈ। ਇਸ ਤਰ੍ਹਾਂ ਜਿਹੜੀ ਧੂਣੀ ਹੈ ਇਸ ਨੂੰ ਪੂਰੀ ਆਪਣੀ ਦੁਕਾਨ ਜਾਂ ਫੈਕਟਰੀ ਦੇ ਵਿੱਚ ਘੁਮਾਉਣਾ ਹੈ, ਤਾਂ ਇਸ ਦਾ ਜਿਹੜਾ ਧੂੰਆਂ ਹੋਏਗਾ ਕੋਨੇ-ਕੋਨੇ ਵਿੱਚ ਜਾਵੇਗਾ। ਠੰਡਾ ਹੋਣ ਤੋਂ ਬਾਅਦ ਇਸ ਨੂੰ ਕਿਸੇ ਡੱਬੇ ਵਿੱਚ ਸਟੋਰ ਕਰਕੇ ਰੱਖ ਲੈਣਾ। ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਹੈ, ਇਸ ਨੂੰ ਜਲ ਦੇ ਵਿੱਚ ਪਾ ਕੇ ਰਾਖ ਬਣਾ ਕੇ ਇਸ ਦਾ ਫਿਰ ਛੱਟਾ ਦੇਣਾ। ਇਸ ਤਰ੍ਹਾਂ ਕਰਨ ਨਾਲ ਸੰਗਤ ਜੀ ਤੁਹਾਡੇ ਕਾਰੋਬਾਰ ਦੇ ਵਿੱਚ ਤਰੱਕੀ ਹੋਵੇ, ਤੁਹਾਡੇ ਕਾਰੋਬਾਰ ਦੇ ਵਿੱਚ ਤਰੱਕੀ ਹੋਵੇਗੀ। ਜੋ ਤੁਹਾਡੇ ਕੰਮ ਰੁਕੇ ਹੋਏ ਸੀ ਉਹ ਵੀ ਚੱਲਣੇ ਸ਼ੁਰੂ ਹੋ ਜਾਣਗੇ, ਉਹ ਵੀ ਚੱਲਣੇ ਸ਼ੁਰੂ ਹੋ ਜਾਣਗੇ। ਸਾਧ ਸੰਗਤ ਜੀ, ਇਹ ਸੀ ਸਾਡੀ ਅੱਜ ਦੀ ਵੀਡੀਓ ਦਾ ਉਪਾਅ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਨੂੰ ਅੱਗੇ ਵੀ ਸ਼ੇਅਰ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।